ਮੰਮਾ, ਜਲਦੀ ਦੋ, ਮੇਰੇ ਤੇ ਢਿੱਡ 'ਚ ਚੂਹੇ ਵੀ ਨੱਚ ਨੱਚ ਕੇ ਮਰ ਗਏ ਆ।
ਚੂਹੇ ਤੇਰੇ ਮਰ ਗਏ ਆ ਇੱਥੇ, ਹਲੇ ਖਾਣਾ ਰਹਿਣਾ ਕੁਛ ਨਾ ਕੁਛ। ਸਵੇਰ ਦਾ ਕਿੰਨਾ ਕੋ ਖਾਦਾ, ਮੈਨੂੰ ਦੱਸ ਪਹਿਲਾਂ।
ਨਹੀਂ, ਮੈਂ ਨਹੀਂ ਕੁਝ ਵੀ ਖਾਣਾ ਮੰਮੀ।
ਮੇਰੀ ਗੱਲ ਸੁਣ, ਆ ਜਾ ਤੂੰ ਉੱਥੇ ਹੀ ਏਸੀ ਵਾਲੇ ਰੂਮ 'ਚ।
ਆ ਜਾਨੀ ਮੈਂ ਯੂਨੀਫਾਰਮ ਜੋੜ ਕੇ, ਇੱਕ ਮਿੰਟ।
ਜਿੰਦਰ ਉਹਦੇ ਅੱਖਾਂ ਨਾਲ ਗੱਲਾਂ ਕਰਦੀ ਆ, ਜਿੰਨੀ ਉਹ ਤੇਜ਼ ਵਾ। ਗਾੜੀ ਗਾੜੀ ਮੈਨੂੰ ਮੈਂ ਰਾ ਕੀ ਬਣੂਗਾ।
ਦਾਦੀ, ਸਤਿ ਸ੍ਰੀ ਅਕਾਲ। ਮੈਨੂੰ ਗੱਲ ਦੱਸੋ ਇੱਕ, ਮੈਂ ਕਦੋਂ ਦੀ ਫੋਨ ਕਰਨ ਡਈ ਆ, ਤੁਸੀਂ ਕਿੱਥੇ ਗਏ ਸੀ?
ਉਹ ਸੰਦੀਪ, ਫੋਨ ਸਾਇਲੈਂਟ ਹੀ ਤੇ ਮੈਂ ਯਾਰਾਂ ਦੋਸਤਾਂ ਨਾਲ ਘੁੰਮਣ ਗਿਆ ਸੀ ਮਾੜਾ ਜਿਹਾ। ਕਾਲਜੋਂ ਹੀ ਮੁੰਡਾ, ਉਹਦਾ ਫੋਨ ਆਉਣ ਡਿਆ ਸੀ।
ਵੇ ਮੈਨੂੰ ਸਾਰਾ ਹੀ ਪਤਾ ਵਾ, ਆਵਾਜ਼ ਤੇ ਕੁੜੀ ਦੀ ਸੀ। ਇਹ ਕਿਹੜੇ ਕੰਮ ਕਰਦਾ ਫਿਰਨ ਡਿਆ ਤੂੰ?
ਭਾਬੀ ਆਵੇ, ਕਿਸੇ ਨਾਲ ਗੱਲ ਨਾ ਕਰੀ, ਚੰਗਾ?
ਗੱਲ ਕਿਉਂ ਨਾ ਕਰੀ? ਤੈਨੂੰ ਪਤਾ ਮੰਮੀ ਆਪਣੀ ਦਾ, ਜਿੱਦਾਂ ਦੀ ਉਹ ਹੈਗੀ ਆ।
ਮੈਨੂੰ ਪਤਾ ਮੰਮੀ ਦਾ, ਤੇ ਮੇਰੀ ਗੱਲ ਸੁਣ ਇੱਕ।